ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਤੇ ਵਿਜੀਲੈਂਸ ਵੱਲੋਂ ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਉਣ ਦਾ ਮਾਮਲਾ ਦਰਜ ਕੀਤਾ ਗਿਆ ਸੀ। ਉਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਮਾਨਯੋਗ ਕੋਰਟ ਨੇ 7 ਦਿਨ ਦਾ ਵਿਜੀਲੈਂਸ ਨੂੰ ਰਿਮਾਂਡ ਦਿੱਤਾ ਸੀ। ਇਸ ਤੋਂ ਬਾਅਦ ਅੱਜ 2 ਜੁਲਾਈ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਮੋਹਾਲੀ ਦੀ ਕੋਰਟ ਵਿੱਚ ਪੇਸ਼ ਕੀਤਾ ਜਾਣਾ ਹੈ, ਜਿਸ ਨੂੰ ਲੈ ਕੇ ਪੰਜਾਬ ਭਰ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਪੰਜਾਬ ਸਰਕਾਰ ਦਾ ਵਿਰੋਧ ਕਰਨ ਲਈ ਮੋਹਾਲੀ ਵੱਲ ਕੂਚ ਕਰਨ ਦੀ ਤਿਆਰੀ ਵਿੱਚ ਸਨ। ਕੁਝ ਲੀਡਰਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਹੈ, ਕੁਝ ਲੀਡਰਾਂ ਨੂੰ ਰਸਤਿਆਂ ਦੇ ਵਿੱਚ ਰੋਕਿਆ ਗਿਆ ਹੈ। ਉਸੇ ਤਰ੍ਹਾਂ ਲੁਧਿਆਣੇ ਦੇ ਸੀਨੀਅਰ ਅਕਾਲੀ ਆਗੂ ਮਹੇਸ਼ ਇੰਦਰ ਸਿੰਘ ਗਰੇਵਾਲ ਦੇ ਘਰ ਵੀ ਪੁਲਿਸ ਪਹੁੰਚੀ ਹੈ, ਜਿੱਥੇ ਕਿ ਮਹੇਸ਼ ਇੰਦਰ ਸਿੰਘ ਗਰੇਵਾਲ ਘਰ ਵਿੱਚ ਤਾਂ ਨਹੀਂ ਮਿਲੇ। ਪੁਲਿਸ ਨੇ ਕਿਹਾ ਕਿ ਉਹਨਾਂ ਵੱਲੋਂ ਸਿਰਫ ਕਾਨੂੰਨ ਵਿਵਸਥਾ ਨੂੰ ਸਹੀ ਰੱਖਣ ਲਈ ਇੱਥੇ ਲਿਆਇਆ ਗਿਆ।
ਇਹ ਕੁਛ ਨਹੀਂ ਗਾ, ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਜਿਹੜਾ ਇਹਨਾਂ ਨਾਲ ਕਿਤੇ ਇਕੱਠ ਕਰਨਾ ਸੀਗਾ ਤੇ ਉਹਦੇ ਸੰਬੰਧ ਇਹ ਮੈਂ SHO model town ਆ, ਮੇਰੇ ਏਰੀਏ 'ਚ ਇਹਨਾਂ ਦੀ ਕੋਠੀ ਪੈਂਦੀ ਆ ਤੇ ਇੱਥੇ ਕਾਫੀ ਇਕੱਠ ਹੋਇਆ ਸੀਗਾ ਤੇ ਮੈਂ ਉਹ ਇਕੱਠ ਨੂੰ ਵੇਖਦੇ ਹੋਏ ਵੀ ਲਾਅ ਐਂਡ ਆਰਡਰ ਨੂੰ ਦੇਖਦੇ ਵੀ ਕੋਈ ਇਹੋ ਜਿਹੀ ਕੋਈ ਗੱਲਬਾਤ ਨਾ ਹੋ ਜੇ। ਤੇ ਜਦੋਂ ਮੈਂ ਇੱਥੇ ਆਇਆ, ਬਾਕੀ ਤਾਂ ਚਲੇ ਗਏ। ਇਹਨਾਂ ਨੂੰ ਫਿਰ ਪੁੱਛਿਆ ਵੀ ਇਹਨਾਂ ਦਾ ਡਾਕਟਰ ਤੇਸ਼ ਜਿਹੜੇ ਨੇ, ਬੇਟਾ ਉਹਨਾਂ ਦਾ, ਉਹ ਇੱਥੇ ਹੈਗੇ ਨੇ, ਪਰ ਉਹ ਜਿਹੜੇ ਹੈਗੇ ਨੇ ਆਪਣੇ ਆਪ ਗਰੇਵਾਲ ਸਾਹਿਬ, ਉਹ 7:30 ਵਜੇ, 7 ਵਜੇ ਦੇ ਹੀ ਇੱਥੋਂ ਪਹਿਲਾਂ ਹੀ ਚਲੇ ਗਏ ਸੀ। ਹਾਂ, ਨਹੀਂ, ਹੁਣ ਘਰੇ ਨਹੀਂ, ਉਹਨਾਂ ਦਾ ਬੇਟਾ ਹੈ ਇਹਨਾਂ ਦਾ।
ਪਤਾ ਲੱਗਿਆ ਕਿ ਨਜ਼ਰਬੰਦ ਕਰਨਾ ਸੀ?
ਨਹੀਂ, ਨਜ਼ਰਬੰਦ ਨਹੀਂ ਕਰਨਾ, ਸਿਰਫ ਉਹ ਰੱਖਣਾ ਵੀ ਇਹਨਾਂ ਦੇ ਵਿੱਚ ਜਦ ਇਕੱਠ ਹੋ ਰਿਹਾ ਤੇ ਇਕੱਠ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਾ ਵਾਪਰ।
ਧਰਨਾ ਲਗਾਉਣ ਦੀ ਵੀ ਗੱਲ ਕੀਤੀ?
ਉਹ ਧਰਨਾ ਲਗਾਉਣ ਜਿਹੜਾ ਉਹ ਚੰਡੀਗੜ੍ਹ ਦੀ ਗੱਲ ਆ।
ਅੱਛਾ ਜੀ, ਧਰਨਾ ਲਾਉਣ ਜਾਣਾ?
ਹਾਂਜੀ।
ਉਹਦੇ ਕਰਕੇ?
ਆ, ਉਹਦੇ ਕਰਕੇ।